ਤੋਂ ਬਾਅਦ ਆ ਗਿਆ ਢਿੱਲੋਂ 60।
ਹਾਂ ਬਾਈ।
ਲੈ ਮਿੱਤਰਾ, ਜਿੰਨੇ ਦਾ ਇਹ ਦੇਵਾਂਗੇ ਨਾ, ਕੋਈ ਦੇ ਕੇ ਦਿਖਾਇਓ।
ਹਾਂ, ਇੰਨੇ ਘੱਟ ਰੇਟ ਸੱਟਾਂਗੇ ਆਪਾਂ?
ਮੈਂ ਕਿਹਾ ਇੰਨੇ ਰੇਟ ਘੱਟ ਚ। ਲੈ ਵੀਰੇ, ਚੱਕ ਲਓ ਜਿਹਦੇ ਲੋਟ ਆਉਂਦਾ ਕੰਮ।
ਠੀਕ ਹੈ ਬਾਈ।
ਜ਼ਿੰਮੇਵਾਰੀ ਆ ਬਾਈ 20-30 ਹਜ਼ਾਰ ਨਫੇ ਦੀ, ਆਵਾ ਵੱਧ ਨਫਾ ਦੇਊਗਾ ਇਹ।
ਠੀਕ ਹੈ ਬਾਈ। ਠੀਕ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਇਓ ਤੁਹਾਨੂੰ ਬਈ ਸ਼ਰਮੇ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਬਾਈ ਜੀ, ਬੇਨਤੀ ਹੱਥ ਬੰਨ੍ਹ ਕੇ, ਮਿੱਤਰਾਂ ਨੇ ਫੇਸਬੁੱਕ ਤੇ ਬਣਾ ਲਿਆ ਆਪਦਾ ਚੈਨਲ ਭੋਲੇ ਦੀ ਹੱਟੀ।
ਹਾਂ ਹਾਂ ਬਾਈ। ਹੱਟੀ।
ਬੇਨਤੀ ਹੱਥ ਬੰਨ੍ਹ ਕੇ, ਕੋਈ ਵੀ ਟਰੈਕਟਰ ਲੇਟੈਸਟ ਸਭ ਤੋਂ ਪਹਿਲਾਂ ਵੀਡੀਓ ਮੈਂ ਉੱਤੇ ਪਾਉਂਗਾ।
ਹਾਂਜੀ ਬਾਈ।
ਠੀਕ ਹੈ ਗੱਲਬਾਤ। ਉਸ ਤੋਂ ਬਾਅਦ ਢਿੱਲੋਂ ਦੇ ਚੈਨਲ ਤੇ ਆਇਆ ਕਰੂ ਤੇ ਚਲੋ ਆਪਦੇ ਘਰੇ ਪਹੁੰਚਣ ਤੋਂ ਪਹਿਲਾਂ ਹੀ ਪਾ ਦਿਆ ਕਰਾਂਗੇ ਬਾਈ ਆ ਕੇ।
ਠੀਕ ਹੈ, ਠੀਕ ਹੈ ਬਾਈ।
ਦੱਬ ਕੇ ਪਿਆਰ ਦਿਓ ਚੈਨਲ ਨੂੰ, ਸਬਸਕ੍ਰਾਈਬ ਕਰੋ ਤੇ ਆਪਾਂ ਧੂ ਉਠਾ ਦਿਆ ਕਰਾਂਗੇ।
ਹਾਂ ਬਾਈ।
ਠੀਕ ਹੈ ਗੱਲ ਬਾਈ।
ਹਾਂ ਬਾਈ।
ਤੇ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ 855 ਆ ਗਿਆ। ਠੀਕ ਹੈ ਗੱਲ।
ਹਾਂ ਬਾਈ, 855।
14 ਮਾਡਲ ਆ, ਟਾਇਰ ਹੈਗਾ ਜੀ 80 ਤੋਂ 85%,
ਠੀਕ ਹੈ ਬਾਈ।
ਸਾਰਾ ਓਰੀਜਨਲ ਆ, ਬੈਂਪਰ ਕੱਲਾ ਰੰਗ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਹੈ ਟਰੈਕਟਰ। ਠੀਕ ਹੈ ਗੱਲ ਬਾਈ।
ਠੀਕ ਹੈ ਬਾਈ।
14 ਮਾਡਲ ਆ, ਟਰੈਕਟਰ ਦੇਵਾਂਗੇ ਆਪਾਂ ਇੱਕੋ ਰੇਟ 3,75,000 ਰੁਪਈਏ ਦਾ।
ਠੀਕ ਹੈ ਬਾਈ। ਹੋਰ ਕੋਈ ਮਾਨਤਾਨ ਬਾਈ?
ਠੀਕ ਹੈ ਗੱਲ। ਮਾਨਤਾਨ ਹਜੇ ਵੀ ਮਾਨਤਾਨ ਯਾਰ,
ਹੋਰ ਜਰ ਕਰਦੇ ਮਾੜਾ ਜਿਹਾ ਹੋਰ।
ਕਿੰਨਾ ਗਿਆ? 75 ਗਿਆ, 70,000 ਦਾ।
ਹਾਂ ਠੀਕ ਹੈ।
ਹੋਰ ਦੱਸ। ਉਹ ਤੋਂ ਬਾਅਦ ਆ ਗਿਆ 6055, 2015 ਮਾਡਲ ਆ, ਸਾਈਡ ਗੇਅਰ ਆ, ਕੰਪੈਸਿਟੀ ਜੈਕ, ਪਾਵਰ ਸਟੀਅਰਿੰਗ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ।
ਠੀਕ ਹੈ। ਹਾਂ ਬਾਈ।
ਇੱਕ ਗੱਲ ਹੋਰ ਆ, ਟਰੈਕਟਰ ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ ਵੀਰੇ, ਨਹੀਂ ਲੱਗੀ ਵੀਰੇ, ਜ਼ਿੰਮੇਵਾਰੀ ਹੈ ਜੇ ਕਲਮ ਲੱਗੀ ਹੋਵੇ।
ਕਿਤੇ ਕਲਮ ਨਹੀਂ ਲੱਗੀ ਬਾਈ ਇਹਦੇ? ਠੀਕ ਹੈ ਬਾਈ।
ਇਹ 15 ਮਾਡਲ ਆ ਟਰੈਕਟਰ, ਦੇ ਦੇਵਾਂਗੇ ਆਪਾਂ ਬਾਈ 4,25,000 ਦਾ।
ਠੀਕ ਹੈ ਬਾਈ, ਉਹਦੀ ਡਿਮਾਂਡ ਹੈਗੀ ਹੈ 4,60,000।
ਹਾਂਜੀ। ਉਸ ਤੋਂ ਬਾਅਦ ਆ ਗਿਆ ਜੀ ਇਹ 835 ਦੇ 735 ਦੇ ਲੱਗੇ ਹੋਏ ਸਟਿੱਕਰ।
ਹਾਂ ਬਾਈ।
ਟਰੈਕਟਰ ਹੈਗਾ ਇਹ 834, 2009 ਮਾਡਲ ਆ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ ਵੀਰੇ, ਰੁਪਈਏ ਦਾ ਰੁਪਈਆ।
ਠੀਕ ਹੈ ਬਾਈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ, ਦੇਖ ਲਓ। ਠੀਕ ਹੈ।
ਹਾਂ ਬਾਈ।
ਬਾਹਰ ਪੰਪ ਆ ਵੀਰੇ, ਟਾਇਰ 70-75 ਪੈਸੇ ਹੈਗੇ ਆ, ਕਿਸੇ ਪਾਸਿਓਂ ਕਲਮ ਨਹੀਂ ਲੱਗੀ। ਕਮੀ ਹੋਈ ਟਰੈਕਟਰ ਆਪਾਂ ਜ਼ਿੰਮੇਦਾਰ ਆ। ਬਾਹਰ ਪੰਪ ਆ ਬਾਈ।
ਠੀਕ ਹੈ ਬਾਈ।
ਡੰਡਾ, ਫੱਟੇ, ਛਤਰੀ ਸਾਰਾ ਸਮਾਨ ਨਾਲ ਆ।
ਹਾਂ ਬਾਈ।
ਡਿਮਾਂਡ ਮੰਗਣ ਨੂੰ ਕੁਛ ਮੰਗੀ ਜਾਗੇ।
ਹਾਂ ਬਾਈ।
ਟਰੈਕਟਰ ਦੇਵਾਂਗੇ 2,10,000 ਰੁਪਏ ਦਾ।
ਠੀਕ ਹੈ ਬਾਈ।
ਠੀਕ ਹੈ ਗੱਲ। ਉਦੋਂ ਬਾਅਦ ਆ ਗਿਆ 9500 ਮੈਸੀ।
ਹਾਂ ਬਾਈ।
ਠੀਕ ਹੈ ਗੱਲ। 19 ਮਾਡਲ ਆ, 20 ਦੀ ਆਰਸੀ ਆ, ਸਾਈਡ ਗੇਅਰ ਆ ਵੀਰੇ ਤੇ ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਬਾਈ।
19/20।
20 ਦੀ ਕਾਪੀ ਹੈ ਬਾਈ।
ਹਾਂਜੀ, ਪਲੰਟਰ ਪਲੱਸ ਜੀ। ਮੂਹਰਲੇ ਟਾਇਰ ਬਾਈ 60 65 ਪੈਸੇ ਆ, ਪਿਛਲੇ ਬਾਈ 80 ਤੋਂ 90 ਪੈਸੇ, 80 ਤੋਂ 85 ਪੈਸੇ ਆ।
ਹਾਂ ਬਾਈ। ਠੀਕ ਹੈ ਬਾਈ।
ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ ਬਾਈ।
ਹਾਂ ਬਾਈ।
ਮੰਗਣ ਨੂੰ ਕੁਛ ਮੰਗਾਈ ਜਾਓ, ਟਰੈਕਟਰ ਦੇਵਾਂਗੇ ਇੱਕੋ ਰੇਟ ਜਸ ਨੂੰ।
ਹਾਂ ਬਾਈ।
4,70,000 ਦਾ।
ਉਹ ਆਪਾਂ ਡਿਮਾਂਡ ਕਿੰਨੀ ਰੱਖਾਂਗੇ ਇਹਦੀ?
ਡਿਮਾਂਡ ਇਹਦੀ 5,35,000।
ਠੀਕ ਹੈ ਬਾਈ।
ਡਿਮਾਂਡ ਕਾਹਦੀ ਰਹਿ ਗਈ ਫਿਰ ਜਦੋਂ ਤਾਂ।
ਹਾਂ ਬਾਈ, ਹਾਂ।
ਉਦੋਂ ਬਾਅਦ ਆ ਗਿਆ ਵੀਰੇ ਫਾਰਮ 60। ਇਹ 22 ਮਾਡਲ ਆ, ਚਾਰੇ ਟਾਇਰ ਨਾਲ ਦੇ ਆ, ਕੋਕਾ ਪੀਸ ਟਰੈਕਟਰ ਆ, 55 HP ਵਾਲਾ, ਝੋਟੇ ਗੇਅਰ ਵਾਲਾ, 3 ਸਪੀਡ ਵਾਲਾ, 4 ਕਹਿ ਲਓ ਭਾਵੇਂ 3 ਕਹਿ ਲਓ ਇਹਨੂੰ, ਦੋਨੇ ਚੀਜ਼ਾਂ ਹੀ ਆ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ ਹੈ ਜੀ, ਟੌਪ ਮਾਡਲ ਟਰੈਕਟਰ ਹੈ ਬਾਈ ਜੀ ਇਹ।
ਠੀਕ ਹੈ ਬਾਈ।
ਠੀਕ ਹੈ, ਇਦੂ ਉੱਤੇ ਤਾਂ F31 ਵੀ ਹੈ ਹੀ ਨਹੀਂ ਬਾਈ। ਆਹ ਸੌਰੀ, ਮਾਫ ਕਰਨਾ, ਜਿਹੜਾ ਹੁਣ ਆਉਂਦਾ F41 ਉਹ ਵੀ ਹੈ ਹੀ ਨਹੀਂ, ਤੇ ਉਹ ਵੀ 55 HP category ਚ ਹੁੰਦਾ ਤੇ ਇਹ ਫੁੱਲ 55 HP ਆ।
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ।
22 ਮਾਡਲ ਆ, 7.15 ਡਿਮਾਂਡ ਆ, ਇੱਕੋ ਰੇਟ ਜਿਸ ਨੂੰ
ਹਾਂ ਬਾਈ। ਠੀਕ ਹੈ ਬਾਈ।
6,60,000।
ਹੋਰ ਯਾਰ, ਹੋਰ ਕੀ ਕਰਦੇ ਤੂੰ?
ਕੰਮ ਕਰ ਤੂੰ, ਕੰਮ ਕਰ, ਇੱਥੇ ਆ ਜਾ ਵੀਰੇ।
ਕਰਦੇ ਯਾਰ ਆਪਾਂ।
ਉਹ ਤੋਂ ਬਾਅਦ ਆ ਗਿਆ ਸੋਨਾਲੀਕਾ 2013 ਮਾਡਲ ਆ ਵੀਰੇ।
ਹਾਂ ਬਾਈ। ਠੀਕ ਹੈ ਬਾਈ।
ਉਹਦੇ ਵਿੱਚ ਸੀ ਨਾ ਇਹਦੇ ਨਾਲ ਦਾ ਇੰਨਾ ਹੀ ਹਿਸਾਬ ਸੀ ਨਾ, ਉਹੀ ਚੀਜ਼ ਹੈ ਨਾ, ਜਮਾ ਸੇਮ ਉਹੀ ਮਾਡਲ ਆ,
ਹਾਂ ਹਾਂ। ਹਾਂ ਬਾਈ। ਜਮਾ ਸੇ। ਠੀਕ ਹੈ, ਰੇਟ ਵੀ ਫਿਰ ਉਹੀ ਰਹੂ।
ਉਹੀ ਰੇਟ ਰੱਖਾਂਗੇ ਇਹਦਾ ਵੀ। ਕੋਕਾ ਪੀਸ ਟਰੈਕਟਰ ਆ ਵੀਰੇ, ਰੁਪਈਏ ਦਾ ਰੁਪਈਆ, ਤੇਲ ਬ੍ਰੇਕ ਆ, ਡਬਲ ਕਲੱਚ ਆ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ, 13 ਮਾਡਲ ਆ ਵੀਰੇ।
ਹਾਂ ਬਾਈ। ਹਾਂ ਬਾਈ।
ਟਰੈਕਟਰ ਦੇਵਾਂ ਇੱਕੋ ਰੇਟ।
ਹਾਂ ਬਾਈ।
ਬੋਲਦਾ ਤੂੰ ਨਾ ਵਿੱਚ ਰੌਲਾ ਪਾਈ ਕਿ ਬਾਈ ਹੋਰ ਬਾਈ, ਮੈਂ ਨਹੀਂ ਕਰਨਾ ਹੋਰ।
ਬੋਲ ਦੇ ਬਾਈ। ਠੀਕ ਹੈ।
3,35,000।
ਠੀਕ ਹੈ ਬਾਈ।
ਇੱਧਰ ਆ ਜਾ ਹੁਣ, ਤੂੰ ਬੋਲੀ ਨਾ ਯਾਰ, ਤੇਜੀ ਨਾ ਕਰੀ। ਉਦੋਂ ਬਾਅਦ ਆਹ ਦੇਖ ਢਿੱਲੋਂ, ਜਮਾ ਨਵਾਂ ਟਰੈਕਟਰ, ਜਮਾ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ। ਟਰੈਕਟਰ ਦੇ ਮੱਖੀ ਜਿੰਨਾ ਦਾਗ ਵੀ ਨਹੀਂ ਹੈਗਾ, ਇੰਨਾ ਨਵਾਂ ਟਰੈਕਟਰ ਆ ਵੀਰੇ। ਰੁਪਈਏ ਦਾ ਰੁਪਈਆ, ਨਵਾਂ ਲੈ ਜਾਓ ਹਾਰ ਪਾ ਕੇ, ਬਰਾਬਰ ਆ ਇਹ।
ਹਾਂ ਬਾਈ।
ਬਸ ਐਂ ਸਮਝ ਲੈ ਬਾਈ, ਏਜੰਸੀ ਚੋਂ ਲੈ ਲਿਆ ਇਹ ਟਰੈਕਟਰ, ਇੰਨਾ ਨਵਾਂ।
ਠੀਕ ਹੈ ਬਾਈ।
22 ਮਾਡਲ ਆ, ਰੇਟ ਜੋ ਮਰਜ਼ੀ ਲਿਖਾਈ ਜਾਓ, ਉਹ ਵੱਖਰੀ ਗੱਲ ਆ, ਇੱਕੋ ਹੀ ਰੇਟ ਜੈਸ ਨੂੰ ਇਹਦਾ
ਹਾਂ ਬਾਈ। ਠੀਕ। ਹਾਂ ਬਾਈ।
ਇਦੂ ਨਹੀਂ ਘਟਣਾ।
ਠੀਕ ਹੈ ਬਾਈ।
4,25,000 ਦਾ।
ਠੀਕ ਹੈ ਬਾਈ। ਇਹ ਛਤਰੀ ਹੈਗੀ ਆ ਬਾਈ ਇਹਦੇ ਨਾਲ?
ਨਾਲ ਦੇ ਟਾਇਰ ਆ ਚਾਰੇ। ਛਤਰੀ ਨਾਲ ਨਹੀਂ ਆਈ, ਲੱਗੀ ਵੀ ਨਹੀਂ ਛਤਰੀ ਜਦੋਂ ਨਵਾਂ ਨਿਕਲਿਆ।
ਠੀਕ ਹੈ ਬਾਈ।
ਨਵਾਂ ਹੀ ਟਰੈਕਟਰ ਦਾ ਕਾਗਜ਼ ਵੀ ਨਹੀਂ ਲੱਥੇ ਇਹਦੇ।
ਹਾਂ ਬਾਈ। ਬਾਈ
ਛਤਰੀ ਦੇ ਦਾਂਗੇ ਜੇ ਮਤਲਬ ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਫਾਰਮ 60, ਇਹਦਾ ਸੌਦਾ ਹੋ ਗਿਆ, 200 ਰੁਪਿਆ ਆ ਗਿਆ। ਜੇ ਤਾਂ ਸੁਬਾਹ ਨਾਲ ਲੈ ਕੇ ਗਿਆ ਤਾਂ ਫੇਰ ਤਾਂ ਮਿਲ ਜੂ, ਨਹੀਂ ਮਿਲਣਾ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਚਾਰੇ ਟਾਇਰ ਨਵੇਂ ਆ, ਸਿਰਫ ਇਧਰਲਾ ਰਿੰਬ ਮੇਰੇ ਕੰਨੀ ਆ ਰਿੰਬ ਰੰਗ ਹੋਇਆ, ਬਾਕੀ ਸਾਰਾ ਓਰੀਜਨਲ ਆ।
ਠੀਕ ਹੈ ਬਾਈ।
ਟਰੈਕਟਰ ਢਿੱਲੋਂ ਸਾਹਿਬ ਰੁਪਈਏ ਦਾ ਰੁਪਈਆ ਟਰੈਕਟਰ ਹੈ ਇਹ। ਠੀਕ ਹੈ ਗੱਲ, ਗੇਅਰ ਇੰਜਨ ਇੰਨਾ ਚੰਗਾ, ਛੱਡ ਦੇ ਗੱਲਾਂ।
ਹਾਂ ਬਾਈ। ਠੀਕ ਹੈ ਬਾਈ।
2003 ਮਾਡਲ ਆ, ਇੱਕੋ ਹੀ ਰੇਟ ਦਾ ਵੀਰੇ।
ਹਾਂ ਬਾਈ।
ਠੀਕ ਹੈ ਗੱਲ, 2,10,000 ਰੁਪਈਆ।
ਠੀਕ ਹੈ ਬਾਈ।
ਉਦੋਂ ਬਾਅਦ ਬਾਹਰ ਖੜੇ ਆਪਣੇ ਕੋਲੇ। ਉਸ ਤੋਂ ਬਾਅਦ ਆ ਗਿਆ ਢਿੱਲੋਂ 60।
ਹਾਂ ਬਾਈ।
ਲੈ ਮਿੱਤਰਾ, ਜਿੰਨੇ ਦਾ ਇਹ ਦੇਵਾਂਗੇ ਨਾ, ਕੋਈ ਦੇ ਕੇ ਦਿਖਾਇਓ।
ਹਾਂ, ਇੰਨੇ ਘੱਟ ਰੇਟ ਸੱਟਾਂਗੇ ਆਪਾਂ।
ਮੈਂ ਕਿਹਾ ਇੰਨੇ ਰੇਟ ਘੱਟ ਚ
ਠੀਕ ਹੈ ਬਾਈ।
16 16 17 ਮਾਡਲ ਦੇ ਰੇਟ ਤੇ ਦੇਵਾਂਗੇ।
ਠੀਕ ਹੈ ਬਾਈ।
4 ਸਪੀਡ ਟਰੈਕਟਰ ਹੈ ਇਹ, ਝੋਟੇ ਗੇਅਰ ਵਾਲਾ, ਟਾਇਰ ਬਿਲਕੁਲ ਤਾਜ਼ੇ ਆ, ਬਿਲਕੁਲ ਨਵਾਂ ਟਰੈਕਟਰ ਹੈ। T20 19 model ਆ, ਰੁਪਈਏ ਦਾ ਰੁਪਈਆ ਟਰੈਕਟਰ ਆ।
ਹਾਂ ਬਾਈ।
ਠੀਕ ਹੈ ਗੱਲ, ਰੇਟ ਬੋਲਾ, ਮੰਗਣ ਵਾਲਾ ਬੋਲਾ ਕਿ ਉਦਾਂ ਬੋਲਾ?
ਦੋਨੇ ਦੱਸ ਦੇ ਯਾਰ,
ਨਹੀਂ, ਦੋਨੇ ਦੱਸੋ, ਇੱਕੋ ਦੱਸੋ।
ਦੇਣ ਵਾਲੀ ਦੱਸ ਦੇ ਯਾਰ।
ਦੇਣ ਵਾਲਾ ਇੱਕੋ ਰੇਟ, 5,35,000 ਦਾ।
ਹਾਂ ਬਾਈ। ਠੀਕ ਹੈ ਬਾਈ।
5,35,000 ਦਾ। ਤੇ ਸਾਡੇ ਬਾਅਦ ਦੇ ਵਿੱਚ ਹੈ 19 ਮਾਡਲ ਝੋਟੇ ਗੇਅਰ ਵਾਲਾ।
ਇਹ ਮਾਡਲ ਕਿਹੜਾ ਸੀ ਬਾਈ? ਇਹ ਮਾਡਲ ਕਿਹੜਾ ਇਹ? ਠੀਕ।
ਉਸ ਤੋਂ ਬਾਅਦ ਆ ਗਿਆ ਅਰਜਨ, ਇਹ ਅਲਟਰਾ 1 ਆ, ਕੱਲਾ ਅਲਟਰਾ ਵੀ ਆਇਆ, ਇਹ ਅਲਟਰਾ 1 ਆ ਹਾਈ ਸਪੀਡ ਵਾਲਾ।
ਠੀਕ ਹੈ ਬਾਈ।
ਮੂਹਰਲੇ ਟਾਇਰ ਨਵੇਂ ਆ, ਪਿਛਲੇ 75 ਪੈਸੇ ਆ। ਗੇਅਰ ਇੰਜਨ ਦਾ ਓਕੇ ਆ, ਸਾਰਾ ਓਰੀਜਨਲ ਆ, ਮਗਰਿਆਰ ਰੰਗ ਆ ਕੱਲੇ।
ਹਾਂ ਬਾਈ।
ਲੈ ਵੀਰੇ ਚੱਕ ਲਓ ਜਿਹਦੇ ਲੋਟ ਆਉਂਦਾ ਕੰਮ।
ਠੀਕ ਹੈ ਬਾਈ।
ਜ਼ਿੰਮੇਵਾਰੀ ਆ ਬਾਈ 20-30 ਹਜ਼ਾਰ ਨਫੇ ਦੀ, ਆਵਾ ਵੱਧ ਨਫਾ ਦੇਊਗਾ ਇਹ।
ਠੀਕ ਹੈ ਬਾਈ।
10 ਮਾਡਲ ਆ, ਹਰਿਆਣਾ ਨੰਬਰ ਆ।
ਠੀਕ ਹੈ ਬਾਈ। ਹਾਂ ਬਾਈ।
ਠੀਕ ਹੈ ਗੱਲ, F8 ਮਿਲੂਗਾ।
ਠੀਕ ਹੈ ਬਾਈ।
ਇਹ ਟਰੈਕਟਰ ਦੇ ਦਾਂਗੇ 2,75,000। ਹੁਣ ਨਾ ਬੋਲੀ, ਪੁੱਛ ਕਰ ਲਾ, ਉਧਰ ਟਰੈਕਟਰ ਖੜਾ ਇੱਕ ਦਿਖਾ ਦਿੰਦਾ ਹੁਣ। ਵਾਲਾ ਵੱਡੇ ਭਾਈ ਦਾ ਟਰੈਕਟਰ ਆ ਬਾਈ
ਠੀਕ ਹੈ ਬਾਈ।
ਰਾਡੋ, ਇਹ ਰਾਡੋ ਵੱਜਦਾ, ਰਾਡੋ ਇੰਜਨ ਹੁੰਦਾ ਇਹਦਾ, ਤਾਂ ਰਾਡੋ ਕਹਿੰਦੇ ਆ, ਰਾਡੋ ਇੰਜਨ ਹੁੰਦਾ ਇਹਦਾ। ਠੀਕ ਹੈ, 2015 ਮਾਡਲ ਆ, ਟਾਇਰ ਹੈਗੇ 75 ਤੋਂ 80 ਪੈਸੇ ਬਾਈ।
ਠੀਕ ਹੈ ਬਾਈ।
ਟਰੈਕਟਰ ਸਾਰਾ ਓਰੀਜਨਲ ਸੋਹਣਾ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਓ।
ਹਾਂ ਬਾਈ।
ਰੇਟ ਲਿਖਿਆ ਦਾ 2,85,000, ਟਰੈਕਟਰ ਦੇਵਾਂਗੇ 2,60,000 ਦਾ।
2,85,000। ਠੀਕ ਹੈ ਬਾਈ।
ਉਸ ਤੋਂ ਬਾਅਦ ਦੇ ਵਿੱਚ ਢਿੱਲੋਂ ਆ ਜਾ, ਅੰਦਰ ਹੀ ਆ ਜਾ। 855। ਲੈ ਬਈ ਮਿੱਤਰੋ, ਹੁਣ ਇੱਥੇ ਆ ਗਿਆ ਸੀ, ਇੱਥੇ ਟਰੈਕਟਰ ਧੋਨੇ ਆ। ਠੀਕ ਆ, ਧੋਂਦਾ ਕੌਣ ਆ, ਉਹਦੇ ਹਾਲ ਦੇਖੋ ਉਹਦਾ, ਭੋਲੂ ਦਾ। ਲੈ ਬਈ ਮਿੱਤਰੋ, 2020 ਮਾਡਲ ਆ, 16 ਦੇ ਟਾਇਰਾਂ ਵਾਲਾ, ਟਾਇਰ ਹੈਗਾ ਬਈ 85 ਤੋਂ 90 ਪੈਸੇ।
ਹਾਂ। ਠੀਕ ਹੈ ਬਾਈ।
ਟਰੈਕਟਰ ਸੋਹਣਾ ਬਹੁਤ ਆ, ਵੱਡੇ ਭਾਈ ਦਾ ਟਰੈਕਟਰ ਹੈ ਇਹ। ਠੀਕ ਹੈ ਗੱਲ, 6 ਲੱਖ ਤੇ 15,000 ਡਿਮਾਂਡ ਲਿਖੀ ਆ, ਸਾਈਡ ਕਲੱਚ ਵਾਲਾ, ਸੈਂਟਰ ਗੇਅਰ ਆ।
ਹਾਂ ਬਾਈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ।
ਠੀਕ ਹੈ।
ਟਰੈਕਟਰ ਦੇਵਾਂ ਇੱਕੋ ਰੇਟ 5,90,000 ਦਾ।
ਹਾਂ ਬਾਈ। ਠੀਕ ਹੈ ਬਾਈ।
ਉਸ ਤੋਂ ਬਾਅਦ ਵਿੱਚ ਆਧਾਰ ਕਾਰਡ ਦੇ ਉਹ ਟਰੈਕਟਰ ਲੈ ਜਾਓ।
ਠੀਕ ਹੈ।
ਉਸ ਤੋਂ ਬਾਅਦ ਆ ਗਿਆ ਬਾਈ 39 mm ਮਾਸਟਰ ਮੈਲਜ।
ਹਾਂ ਬਾਈ।
2022 ਮਾਡਲ ਆ ਇਹ, ਸਾਰਾ ਓਰੀਜਨਲ ਆ, ਕੋਕਾ ਪੀਸ ਆ ਬਾਈ, ਰੁਪਈਏ ਦਾ ਰੁਪਈਆ ਟਰੈਕਟਰ ਆ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਸਿੰਗਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਬਾਈ।
ਠੀਕ ਹੈ ਗੱਲ। ਇਹ ਤੇ ਜਿੰਨੇ ਦਾ ਟਰੈਕਟਰ ਓਨੇ ਦਾ ਹੀ ਲੋਨ ਹੋ ਜੂ।
ਠੀਕ ਹੈ ਬਾਈ।
22 ਮਾਡਲ ਆ, 475 ਡਿਮਾਂਡ ਆ।
ਹਾਂ ਬਾਈ।
ਟਰੈਕਟਰ ਦੇਵਾਂਗੇ ਜੀ 4 ਲੱਖ ਤੇ ਇੱਕੋ ਰੇਟ, ਰੁਪਈਆ ਨਹੀਂ ਕੱਟਣਾ।
ਹਾਂ ਬਾਈ। ਠੀਕ ਹੈ ਬਾਈ।
4,40,000 ਦਾ।
ਠੀਕ ਹੈ ਬਾਈ।
ਠੀਕ ਹੈ ਗੱਲ।
ਚੱਲ।
ਲੈ ਬਾਈ, ਉਸ ਤੋਂ ਬਾਅਦ ਆ ਗਿਆ 855। ਇਹ ਆਪਣਾ ਆਪਦਾ ਬਾਈ, ਮੇਰਾ ਇਹ ਪਹਿਲਾਂ, ਦੂਜਾ ਵੱਡੇ ਭਾਈ ਦਾ। 17 ਮਾਡਲ ਆ, 14 ਦੇ ਟਾਇਰਾਂ ਵਾਲਾ, ਟਾਇਰ ਹੈਗੇ ਬਾਈ ਨਵਿਆਂ ਵਰਗੇ, 90 ਪੈਸੇ ਟਾਇਰ ਆ, ਮੂਹਰਲੇ 80 ਪੈਸੇ, 75 80 ਪੈਸੇ ਟਾਇਰ ਆ।
ਹਾਂ ਬਾਈ।
ਟਰੈਕਟਰ ਸੋਹਣਾ ਬਹੁਤ ਆ, ਬੈਂਪਰ ਨੂੰ ਛੱਡ ਕੇ ਬਾਕੀ ਸਾਰਾ ਓਰੀਜਨਲ ਆ।
ਠੀਕ ਹੈ ਬਾਈ।
ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਠੀਕ ਹੈ ਗੱਲ ਵੀਰੇ?
ਠੀਕ ਹੈ ਵੀਰੇ, ਠੀਕ।
ਤੇ ਮੰਗਣ ਨੂੰ ਕੁਛ ਹੀ ਮੰਗਾਈ ਆਈ ਆ ਢਿੱਲੋਂ।
ਹਾਂ।
ਰੁਪਈਏ ਦਾ ਰੁਪਈਆ ਟਰੈਕਟਰ ਆ, ਟਰੈਕਟਰ ਦੇਵਾਂਗੇ ਇੱਕੋ ਹੀ ਰੇਟ। ਬੋਲਦਾ?
ਬੋਲ ਦੇ ਬਾਈ।
ਪੂਰੇ 5 ਲੱਖ ਦਾ।
ਠੀਕ ਹੈ ਬਾਈ।
ਠੀਕ ਹੈ ਗੱਲ। ਆਪਾਂ ਹੁਣ ਟਰੈਕਟਰਾਂ ਕੋਲ ਆ ਜਾ, ਉੱਥੇ ਕਰਕੇ ਆਪਾਂ ਡਿਸਕਾਊਂਟ ਕਰਦੇ ਆ।
ਹਾਂ,
ਢਿੱਲੋਂ ਸਾਹਿਬ, ਕੋਈ ਟੈਨਸ਼ਨ ਨਹੀਂ ਹੈਗੀ।
ਠੀਕ ਹੈ।
ਇੱਕ ਦਿਨ ਦੇਵਾਂਗੇ ਤੁਹਾਨੂੰ, ਠੀਕ ਹੈ, ਉਹ ਦਿਨ ਤੇ ਸਾਰੀਆਂ ਰਸੀਦਾਂ ਟਰੈਕਟਰ ਦੇ ਸ਼ੋਅ ਤੇ ਪਈਆਂ ਹੋਣਗੀਆਂ, ਕੱਲੇ ਕੱਲੇ ਤੇ।
ਹਾਂ। ਹਾਂ, ਠੀਕ ਠੀਕ ਹੈ ਬਾਈ।
ਤੇ ਨਫਾ ਮੰਗ ਕੇ ਨਹੀਂ ਲੈਣਾ ਉਹਦੇ ਤੇ, ਨਫਾ ਜਿੰਨੇ ਮਰਜੀ।
ਬਿਰਸੀ ਦੇ ਟਰੈਕਟਰ ਕਿੱਥੇ? ਠੀਕ।
ਜਿੱਦੇ ਆਪਣੇ ਗਡਾਊਨ ਦੀ ਓਪਨਿੰਗ ਹੋਈ ਨਾ, ਉਹਦੇ ਗਿਫਟ ਵੀ ਮਿਲਣਗੇ ਤੇ ਟਰੈਕਟਰਾਂ ਦਾ ਰੇਟ ਵੀ ਨਹੀਂ ਮੰਗਣੇ ਉੱਤੇ, ਤੇ ਉਹਤੇ ਖੁਸ਼ੀ ਇੰਨੀ ਹੋਣੀ ਸ਼ਰਮੇ ਨੂੰ।
ਹਾਂ ਬਾਈ। ਹਾਂ, ਠੀਕ ਹੈ। ਠੀਕ ਹੈ ਬਾਈ।
ਲੈ ਬਾਈ ਤੈਨੂੰ ਗੱਲ ਸੁਣ ਲੈ ਹੁਣ ਇੱਕ ਮੇਰੀ।
ਹਾਂ ਬਾਈ।
ਕੰਡਾ ਫੱਟੀ ਬੈਟਰੀ ਨਾ ਪਸੰਦ ਆਈ, ਚੇਂਜ।
ਠੀਕ ਹੈ ਬਾਈ।
ਇੰਜਨ ਦਾ ਤੇਲ ਨਾ ਪਸੰਦ ਆਇਆ, ਚੇਂਜ। ਜੇ ਟਰੈਕਟਰ ਹੀ ਨਾ ਪਸੰਦ ਆਇਆ, ਚੇਂਜ।
ਟਰੈਕਟਰ ਵੀ ਚੇਂਜ ਯਾਰ।
ਚੇਂਜ। ਗੱਲ ਸੁਣ ਮੇਰੀ, ਤੂੰ ਦੱਸ ਪਿਆ,
ਹਾਂ। ਹੂੰ।
ਜਿਹੜਾ ਸੂਈ ਬਣਾਉਂਦਾ ਨਾ ਸੂਈ, ਸੂਈ ਬਣਾਉਣ ਵਾਲੇ ਦਾ ਵੀ ਆਪਦਾ ਰੇਟ ਹੁੰਦਾ ਸੂਈ ਦਾ।
ਹਾਂ ਬਾਈ। ਹਾਂ ਬਾਈ।
ਜਿਹੜਾ 6 ਮਹੀਨਿਆਂ ਦੇ ਵਿੱਚ ਇੱਕ ਫਸਲ ਬਣਾਉਂਦਾ ਜੱਟ, ਉਹਦਾ ਵੀ ਰੇਟ ਨਹੀਂ ਪਾ ਸਕਦਾ ਜੱਟ ਆਪਦਾ।
ਹਾਂ, ਸਹੀ ਗੱਲ ਹੈ ਬਾਈ।
ਠੀਕ ਹੈ ਗੱਲ। ਜਿਹੜੇ ਬੰਦੇ ਨੂੰ ਇਹ ਗੱਲਾਂ ਸਮਝ ਆ ਗਈਆਂ ਨਾ ਮੇਰੀਆਂ, ਉਹ ਬੰਦਾ ਕਦੇ ਵੀ ਜੱਟ ਨਾਲ ਠੱਗੀ ਨਾ ਮਾਰੂਗਾ।
ਹਾਂ ਹਾਂ ਬਾਈ। ਹਾਂ ਬਾਈ।
ਇਹ ਗਲਤ ਗੱਲ ਆ ਮੇਰੀ?
ਸਹੀ ਗੱਲ ਹੈ ਬਾਈ।
ਚਾਬੀ ਨਾਲ 1500 ਰੁਪਿਆ।
ਹਾਂ ਬਾਈ।
ਚਾਬੀ ਨਾਲ ਡੰਮੀ ਟਰੈਕਟਰ ਆ। ਠੀਕ ਹੈ ਗੱਲ?
ਠੀਕ ਹੈ ਬਾਈ।
ਜਿੱਥੇ ਮਰਜ਼ੀ ਪਤਾ ਕਰਕੇ ਆ ਜਾਓ ਰੇਟ ਦਾ।
ਮਾਰਕੀਟ ਨਾਲ ਕਿੰਨਾ ਘੱਟ ਹੋਊ ਯਾਰ?
ਉਹ ਪਤੰਦਰਾ, ਆਹ ਟਰੈਕਟਰ ਦਾ ਜਿਹੜਾ ਰੇਟ ਬੋਲਿਆ ਮੈਂ, 6-6 ਲੱਖ ਰੁਪਇਆ ਉਹ ਮੰਗਣ ਡਏ ਆ।
ਹਾਂ। ਠੀਕ ਹੈ।
ਤੇ ਮੈਂ 5.35 ਮੰਗਿਆ, ਹਲੇ 5.35 ਦਾ ਵੀ ਨਹੀਂ ਪਤਾ ਕਿ ਕੀ ਕੀ ਹੋ ਜੇ।
ਅੱਛਾ ਜੀ।
ਹੈ?
ਠੀਕ ਹੈ, ਠੀਕ ਹੈ।
ਬੋਲਦਾ ਨਹੀਂ।
ਹਾਂ ਭਈਆ।
ਕੋਈ ਦੇ ਕੇ ਦਿਖਾਵੇ। ਫਾਰਮ 45 ਨਹੀਂ ਹੁੰਦਾ, ਇਹ ਤਾਂ ਫਾਰਮ 60 ਹੈ ਝੋਟੇ ਗੇਅਰ ਵਾਲਾ।
ਠੀਕ ਹੈ। ਠੀਕ ਹੈ ਬਈ।
ਠੀਕ ਹੈ ਗੱਲ?
ਹਾਂ ਭਈਆ।
ਮੇਰਾ ਮੋਬਾਈਲ ਨੰਬਰ 94788 4545। ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।